ਅੱਜ ਸਾਡੇ ਵੀਰ ਸ਼ਿੰਦਰ ਸਿੰਘ ਜੀ, ਇਹਨਾਂ ਦੀ ਪੂਰੀ ਟੀਮ, ਬਲੱਡ ਡੋਨੇਸ਼ਨ ਕੈਂਪ ਲਵਾਇਆ ਗਿਆ, ਜੋ ਕਿ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ। ਬਹੁਤ ਵੱਡਾ ਉਪਰਾਲਾ। ਮੈਂ ਅਕਸਰ ਗੱਲ ਕਰਦਾ ਕਿ ਖੂਨਦਾਨ ਕਰਨ ਲਈ ਜਦੋਂ ਕਦਮ ਚੱਲ ਕੇ ਬਲੱਡ ਬੈਂਕ ਤੱਕ ਆ ਗਏ ਤਾਂ ਇੱਕ ਬਹੁਤ ਵੱਡੀ ਇਨਸਾਨੀਅਤ ਲਈ ਗੱਲ ਹੋ ਜਾਂਦੀ ਹੈ। ਖੂਨਦਾਨ ਮਹਾਦਾਨ। ਸੋ ਬੇਨਤੀ ਨੌਜਵਾਨਾਂ ਨੂੰ ਖਾਸ ਕਰਕੇ, ਜਦੋਂ ਅਸੀਂ ਸਾਡੀ ਉਮਰ ਵਰਗੇ, ਮੁਕੇਸ਼ ਸਿੰਘ ਜੀ ਭਾਜੀ ਵਰਗੇ ਖੂਨਦਾਨ ਦੇ ਸਕਦੇ ਆ, ਤਾਂ ਤੁਸੀਂ ਵੀ ਨੌਜਵਾਨ ਜ਼ਰੂਰ ਆ ਕੇ ਖੂਨਦਾਨ ਕਰੋ। ਧੰਨਵਾਦ।
ਹਾਂਜੀ ਨੇਗੀ ਸਾਹਿਬ।
ਦੇਖੋ, ਮੈਂ ਤਾਂ ਇਹੀ ਗੱਲ ਕਰੂੰਗਾ, ਖੂਨਦਾਨ ਮਹਾਦਾਨ। ਇਹ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਚੱਲ ਕੇ ਆਈ ਹੈ, ਇਹਨਾਂ ਦੇ ਅੰਦਰ ਮੈਂ ਕਹਿੰਦਾ ਇੱਕ ਸੇਵਾ ਹੀ ਕਿਹਾ ਜਾ ਸਕਦਾ, ਉਹ ਬਹੁਤ ਵੱਡੀ ਗੱਲ ਹੈ। ਮੈਂ ਪਹਿਲਾਂ ਅਸੀਂ ਹੁਣੀ ਮਜ਼ਾਕ ਕਰੀ ਸੀ, ਮੁੰਡੇ ਇੱਕ ਪਾਰਕਾਂ 'ਚ ਵੀ ਬੈਠੇ ਹੋਏ, ਜਗ੍ਹਾ ਜਗ੍ਹਾ ਤੇ ਮੀਟਿੰਗ ਬਣਾ ਰਹੇ। ਇੱਕ ਬਹੁਤ ਚੰਗੀ ਗੱਲ ਹੈ, ਵਧੀਆ ਸੋਚ ਦੀ ਗੱਲ ਹੈ। ਇਹ ਤੁਹਾਡਾ ਇੱਕ ਤੁਪਕੇ ਤੁਪਕੇ ਕਰਕੇ ਬੋਤਲ ਬਣ ਗਈ, ਬੋਤਲ ਬਣ ਯੂਨਿਟਾਂ ਬਣਦੀਆਂ, ਕਿਹਦੇ ਕੰਮ ਆਉਣੀ, ਕਿਹਦੀ ਜਾਨ ਬਚਣੀ, ਕਿੱਥੇ ਜਾਣਾ, ਇਹ ਉਹ ਰੱਬ ਨੂੰ ਪਤਾ ਹੈ, ਆਪਾਂ ਨੂੰ ਕਿਸੇ ਨੂੰ ਨਹੀਂ ਪਤਾ। ਮੈਂ ਤਾਂ ਇਹੀ ਅਪੀਲ ਕਰਦਾ, ਭਾਜੀ ਖੜੇ ਇੰਡੀਅਨ ਡੋਨਰ ਐਸੋਸੀਏਸ਼ਨ ਦੇ, ਇਹਨਾਂ ਦੇ ਹਰ ਸਾਲ ਉਪਰਾਲੇ ਹੁੰਦੇ। ਅੱਜ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਬਹੁਤ ਬੜੀ ਸਾਰੇ ਪਾਸੇ ਮੁਹਿੰਮ ਚੱਲ ਰਹੀ ਹੈ, ਬੜਾ ਖੁਸ਼ੀ ਦਾ ਮਾਹੌਲ ਹੈ। ਮੈਂ ਤਾਂ ਖੈਰ ਮੇਰਾ ਵੀ ਮਨ ਕਰ ਰਿਹਾ, ਪਰ ਹੁਣ ਮੈਂ ਏਜ ਫੈਕਟ ਹੈ, ਮੈਂ ਬਲੱਡ ਨਹੀਂ ਦੇ ਸਕਦਾ। ਜਦ ਦੇਣਾ ਸੀ ਜਦ ਦਿੱਤਾ। ਮੈਂ ਦੁਬਾਰਾ ਇਹ ਅਪੀਲ ਕਰਦਾ, ਆਪਾਂ ਜਿਹੜੀ ਐਸੋਸੀਏਸ਼ਨ ਹੈ, ਜਿਹੜੀ ਸੰਸਥਾ ਉਹਨਾਂ ਦਾ ਸਾਥ ਦਈਏ ਤੇ ਤੁਸੀਂ ਜੇ ਇੱਕ ਦੇ ਇੱਕ ਨੂੰ ਇੱਕ ਲਾ ਕੇ 11 ਬਣਨੇ, ਤੁਸੀਂ ਹੋਰ ਨੂੰ ਨਾਲ ਜੋੜ ਕੇ ਆ ਜਾਓ ਤਾਂ ਬਹੁਤ ਚੰਗੀ ਗੱਲ ਹੈ। ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਰਾਹੁਲ ਗਰਗ ਬਾਵਾ ਜੀ, ਸਾਡੇ ਨੀਮਾ ਜੀ ਖੜੇ, ਹੋਰ ਜਿਹੜੀ ਖੰਨੇ ਦੀ ਜਿਹੜੀ ਵੀ ਸੰਸਥਾਵਾਂ ਨੇ, ਸਾਰੇ ਲੋਕ ਰਲ ਮਿਲ ਕੇ ਕੰਮ ਕਰਦੇ। ਅਸੀਂ ਹੁਣ ਇੱਥੇ ਗੱਲ ਕਰਨ ਯੋਗ ਨਹੀਂ, ਪਰ ਹੁਣ ਅਸੀਂ ਸਵੇਰੇ ਬੂਟੇ ਲਾ ਕੇ ਆਏ ਜੀਟੀ ਰੋਡ ਤੇ। ਇਹੀ ਸਾਡੇ ਬੰਦੇ, ਇਹੀ ਸਾਡੀ ਸੰਸਥਾ ਹੁੰਦੀਆਂ। ਤਾਂ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੀਏ। ਜੇ ਅਸੀਂ ਅੱਗੇ ਵਾਸਤੇ ਸਮਾਜ ਨੂੰ ਕੋਈ ਸੰਦੇਸ਼ ਦੇਣਾ, ਮੈਸੇਜ ਦੇਣਾ, ਇਸ ਤਰ੍ਹਾਂ ਦਾ ਵਧੀਆ ਵਧੀਆ ਉਪਰਾਲੇ ਅਸੀਂ ਕਰਦੇ ਰਹੀਏ। ਇਹਨਾਂ ਗੱਲਾਂ ਨਾਲ ਹੀ ਤੁਹਾਡੇ ਸਾਰਿਆਂ ਦਾ ਧੰਨਵਾਦ ਹੈ। ਜਿਹੜੇ ਆਰਗੇਨਾਈਜੇਸ਼ਨ ਕਰ ਰਹੇ ਉਹਨਾਂ ਦੇ ਵੀ, ਜਿਹੜਾ ਡੋਨਰ ਕਰਨ ਦਾ ਹੈਗਾ ਜੀ, ਧੰਨਵਾਦ ਜੀ, ਜੈ ਹਿੰਦ।
ਭੈਣ ਭਾਈ, ਸਤਿ ਸ਼੍ਰੀ ਅਕਾਲ ਜੀ। ਅੱਜ ਸਰਦਾਰ ਭਗਤ ਸਿੰਘ ਜੀ ਜਨਮ ਦਿਹਾੜੇ ਤੇ ਸਰਕਾਰੀ ਹਸਪਤਾਲ ਖੰਨਾ ਵਿਖੇ ਵੀਰ ਜੀ ਉਹਨਾਂ ਨੇ ਕੈਂਪ ਲਾਇਆ। ਸਾਡੇ ਨਾਲ ਹਾਜ਼ਰ ਨੇ ਵੀਰ ਜੀ, ਤੁਹਾਡਾ ਚੈਨਲ ਸਵਾਗਤ ਆ। ਜਿਹੜਾ ਅੱਜ ਤੁਸੀਂ ਖੂਨਦਾਨ ਕੈਂਪ ਲਗਾਇਆ, ਕੀ ਗੱਲ
ਅਸੀਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਅੱਜ ਤਰੀਕ 28/9/2024, ਦਿਨ ਸ਼ਨੀਵਾਰ, ਬੜਾ ਭਾਗਾਂ ਵਾਲਾ ਦਿਨ ਹੈ। ਸਾਡੇ ਜਿਹੜੇ ਆਈਡਲ ਸਰਦਾਰ ਭਗਤ ਸਿੰਘ ਜੀ, ਉਹਨਾਂ ਦਾ ਅੱਜ ਜਨਮ ਦਿਹਾੜਾ। ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਵੀਰਾਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ, ਸਭਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਇਹ ਸਰਦਾਰ ਸ਼ਹੀਦ ਭਗਤ ਸਿੰਘ ਹੋਏ ਨੇ, ਇਹਨਾਂ ਨੇ ਸਾਨੂੰ ਇੱਕ ਵੱਖਰੀ ਪੈਡ ਜਿਹੜੀ ਬਣਾ ਕੇ ਦਿੱਤੀ ਹੈ, ਲੀਹ ਸਾਡੇ ਲਈ ਤਿਆਰ ਕਰੀ ਹੈ। ਅਸੀਂ ਉਸੇ ਤੇ ਚੱਲਦੇ ਹੋਏ ਅੱਜ ਆਪਣੇ ਸ਼ਹਿਰ ਖੰਨਾ ਵਿਖੇ, ਸਿਵਲ ਹਸਪਤਾਲ ਖੰਨਾ ਵਿਖੇ ਅਸੀਂ ਇੰਡੀਅਨ ਬਲੱਡ ਡੋਨਰ ਐਸੋਸੀਏਸ਼ਨ ਅਤੇ ਹੋਰ ਸ਼ਹਿਰ ਦੀਆਂ ਪਤਵੰਤੀਆਂ ਜਿੰਨੀਆਂ ਵੀ ਸਾਡੀਆਂ ਸਤਿਕਾਰਯੋਗ ਸੰਸਥਾਵਾਂ ਨੇ, ਉਹਨਾਂ ਦੇ ਸਾਂਝੇ ਸਹਿਯੋਗ ਸਦਕਾ ਇੱਥੇ ਬਲੱਡ ਡੋਨਰ ਐਸੋਸੀਏਸ਼ਨ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਗਿਆ, ਜਿਹੜਾ ਕਿ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ। ਇਸ ਦੇ ਵਿੱਚ ਮੈਂ ਦੇਖ ਰਿਹਾ ਸਵੇਰ ਤੋਂ ਹੀ ਜਿੰਨੇ ਵੀ ਸਾਡੇ ਨੌਜਵਾਨ ਵੀਰ ਨੇ, ਵਿੱਚ ਭੈਣਾਂ ਵੀ ਨੇ ਸਾਡੇ ਕੋਲ ਆਏ ਨੇ ਜਿਨ੍ਹਾਂ ਨੇ ਖੂਨਦਾਨ ਕੀਤਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਖੜੋਗੇ ਔਰ ਅਸੀਂ ਨਾਲ ਹੀ ਵਾਅਦਾ ਕਰਦੇ ਹਾਂ, ਯਕੀਨ ਦਿਵਾਉਂਦੇ ਹਾਂ ਸ਼ਹਿਰ ਨਿਵਾਸੀਆਂ ਨੂੰ ਕਿ ਜਦੋਂ ਵੀ ਸਮੇਂ-ਸਮੇਂ ਤੇ ਬਲੱਡ ਦੀ ਲੋੜ ਕਿਸੇ ਵੀ ਲੈਵਲ ਤੇ ਪਊਗੀ, ਅਸੀਂ ਹਰ ਟਾਈਮ ਦਿਨ ਰਾਤ 24 ਘੰਟੇ ਸਾਡੀ ਸੰਸਥਾ, ਸਾਡੇ ਮੈਂਬਰ, ਸਾਡੇ ਜਿੰਨੇ ਵੀ ਅਹੁਦੇਦਾਰ ਨੇ, ਸਾਰੇ ਅਸੀਂ ਸਮੁੱਚੀ ਮਾਨਵਤਾ ਮਨੁੱਖਤਾ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਜਿੰਨੇ ਵੀ ਸਾਡੇ ਵੀਰ ਭਾਈ ਦਾਨੀ ਸੱਜਣ ਆਏ ਨੇ, ਅੱਗੇ ਤੋਂ ਵੀ ਵੱਧ ਚੜ੍ਹ ਕੇ ਸਾਡੇ ਨਾਲ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਦੇਣਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਇਨਕਲਾਬ ਜਿੰਦਾਬਾਦ।
ਜਿੰਦਾਬਾਦ।